ਹਾਂ, ਬਾਕੀ ਜਿਹੜੀ ਸਾਰੀ ਵਿਸਥਾਰ ਨਾਲ ਵੀਡੀਓ ਦੇ ਲਾਸਟ ਤੇ ਦੱਸੂਗਾ। ਹੁਣ ਮੈਂ ਮਸਲਾ ਤੇ ਗੱਲ ਕਰਨ ਲੱਗਾ ਵਾਂ ਇੱਕ ਜੈਲਸੀ ਦੀ। ਭੁਪਿੰਦਰ ਸਿੰਘ ਜੀ, ਜੈਲਸੀ ਜਿਹੜੀ ਤੁਸੀਂ ਕਹਿਣ ਡਏ ਜੇ ਨਾ ਵੀ ਮੈਂ ਕਬਰ ਤੇ ਗਿਆ ਤੇ ਮੇਰਾ ਕਈਆਂ ਨੇ ਕਮੈਂਟ, ਵੈਸੇ ਚਲੋ ਇੱਥੇ ਤੇ ਨਹੀਂ, ਤੇਰੇ ਨਹੀਂ ਕੋਈ ਕਮੈਂਟ ਗਲਤ ਕੀਤਾ, ਤੇ ਬਾਕੀ ਇਹ ਆ ਵੀ ਕਰਦੇ ਹੋਣਗੇ ਫੋਨਾਂ ਫਾਨਾਂ ਤੇ ਕਰਦੇ। ਪਤਾ ਕੌਣ ਆ ਤੈਨੂੰ? ਮੈਨੂੰ ਪੁੱਛ, ਇਹੋ ਜਿਹੀਆਂ ਗੱਲਾਂ ਮੈਨੂੰ ਪਤਾ ਹੁੰਦਾ ਸੀ ਸਾਰਾ। ਇਹ ਤੈਨੂੰ ਸਿਰਫ ਤੇਰੇ ਕੋਈ ਵੀ ਕਿਸੇ ਦਾ ਮਹਿਕਮਾ ਜਾਂ ਕਿਸੇ ਦਾ ਕਾਰੋਬਾਰ ਲਾ ਲਓ ਜਾਂ ਧਾਰਮਿਕ ਲਾ ਲਓ, ਜਿਵੇਂ ਹੁਣ ਤੇਰੇ ਕਵੀਸ਼ਰ ਕਥਾ ਜਿਹੜੇ ਸਿੱਖੀ ਨੂੰ ਪ੍ਰਮੋਟ ਕਰਨ ਵਾਲੇ ਬੰਦੇ ਆ ਨਾ, ਉਹਨਾਂ ਨੇ ਜੈਲਸੀ ਕੀਤੀ ਆ, ਉਹਨਾਂ ਤੈਨੂੰ ਤੰਗ ਪਰੇਸ਼ਾਨ ਕਰਨਾ, ਹੋਰ ਕਿਸੇ ਨਹੀਂ ਕਰਨਾ ਤੈਨੂੰ। ਮਸਲਾ ਇੱਥੇ ਇਹ ਬਣਦਾ ਵਾ ਵੀ ਉਹਨਾਂ ਨੂੰ ਫਿਕਰ ਇਸ ਚੀਜ਼ ਦਾ ਪੈ ਗਿਆ ਵੀ ਇਹ ਬੰਦਾ ਸਾਡੇ ਨਾਲ ਹੀ ਰਿਹਾ ਵਾ, ਸਾਡੇ ਨਾਲ ਹੀ, ਤੇ ਕਿੱਥੇ ਇੰਗਲੈਂਡ ਤੇ ਕਿੱਥੇ ਕਿੱਧਰ ਨੂੰ ਅੱਗੇ ਤੁਰਿਆ ਜਾਂਦਾ। ਇਹ ਅੱਗੇ ਤੁਰਨ ਨਹੀਂ ਆਪਾਂ ਦੇਣਾ, ਇਹਦੀਆਂ ਲੱਤਾਂ ਤੇ ਖਿੱਚੀਏ ਪਿਛਾਂਹ ਨੂੰ ਕਿਸੇ ਤਰ੍ਹਾਂ, ਇਹਨੂੰ ਮੋੜੀਏ, ਇਹਨੂੰ ਤਾਅਨੇ ਮਿਹਣੇ ਦਈਏ ਵੀ ਤੂੰ ਕਬਰਾਂ ਤੇ ਕੀ ਕਰਦਾ ਫਿਰਦਾ। ਤੇ ਉਹ ਭਿੰਦਰ ਸਿੰਘ, ਤੇਰੀ ਵੀਡੀਓ ਵੀ ਜਿਹੜੀ ਆ, ਮੇਰੇ ਹਿਸਾਬ ਨਾਲ ਜਿੱਥੇ ਅੱਗੇ ਜਿੰਨੀ ਕੁ ਆਪਣੀ ਜਾਣ ਪਛਾਣ ਦੀ ਸਰਕਲ ਵੀਡੀਓ ਵੇਖਦਾ, ਉਹ ਮੈਨੂੰ ਲੱਗਦਾ 20 ਗੁਣਾ ਕੀ 30 ਗੁਣਾ, 50 ਗੁਣਾ ਵੱਧ ਲੋਕਾਂ ਨੇ ਵੀਡੀਓ ਵੇਖੀ ਆ। ਤੇ ਕਿੰਨੀ ਲੋਕਾਂ ਨੂੰ ਉਹਤੋਂ ਜਾਗਰਤੀ, ਮੈਂ ਨਾ ਸਾਨੂੰ ਸਮਝ ਲੱਗ ਗਈ ਤੇ ਹੋਰ ਦੱਸ, ਮੈਂ ਫੇਰ ਉਹ ਗੱਲ, ਅਸੀਂ ਫੇਰ ਵੀ ਕੁਛ ਕੁਛ ਤੇ ਆਉਣਾ ਹੀ ਆ, ਜ਼ਿਆਦਾ ਤੇ ਨਹੀਂ, ਬਹੁਤੇ ਤਾਂ ਬੜੇ ਗਿਆਨੀ ਆ ਬੈਠੇ ਆ ਜਿਹੜੇ, ਇਹੋ ਜਿਹੇ ਵੀ ਬੈਠੇ ਹੋਣੇ ਆ ਜਿਹੜੇ। ਤੇ ਉਹਨਾਂ ਦਾ ਮਸਲਾ ਸਿਰਫ ਇਹੋ ਹੀ ਆ ਵੀ ਇਹ ਕਿਤੇ ਮਸਲਾ ਅਸੀਂ ਦੱਸਦੇ ਜ਼ਿਆਦਾ ਵਧੀਆ ਸੀ, ਅਸੀਂ ਇਹਨੂੰ ਵਿਸਥਾਰ ਨਾਲ ਦੱਸਦੇ ਵੀ ਆ ਜੀ ਮਹਾਰਾਜਾ ਦਲੀਪ ਸਿੰਘ ਦੀ ਕਬਰ ਆ ਜੀ, ਇਹ ਐਂ ਆ ਤੇ ਔਂ ਆ ਤੇ ਇਸ ਤਰ੍ਹਾਂ ਸਾਡਾ ਸਿੱਖ ਰਾਜ ਖਤਮ ਹੋਇਆ। ਇਹ ਤੇਰੇ ਆਪਣੇ ਲੋਕ ਤੈਨੂੰ ਪਰੇਸ਼ਾਨ ਕਰਨ ਡਏ, ਤੈਨੂੰ ਆਪਣੇ ਤੰਗ ਕਰਨ ਡਏ, ਜਿਹੜੇ ਤੇਰੇ ਨਾਲ ਖੇਡੇ ਮੱਲੇ ਆ ਜਾਂ ਤੇਰੇ ਨਾਲ ਐਸ ਮਹਿਕਮੇ, ਨਹੀਂ ਖੇਡੇ ਮੱਲੇ ਨਹੀਂ ਕਹਿ ਸਕਦੇ ਆਪਾਂ, ਜਿਹੜੇ ਤੇਰੇ ਮਹਿਕਮੇ ਨਾਲ ਜੁੜੇ ਹੋਏ ਆ, ਕਥਾ ਵਾਲੇ, ਕੀਰਤਨ ਵਾਲੇ, ਦੂਜੇ ਤੀਜੇ ਬੁੱਧੀਜੀਵੀ ਜਿਹੜੇ ਸਿਆਣੇ ਸਿਆਣੇ, ਠੀਕ ਹੈ ਜੀ। ਆਹ ਗੱਲ ਆ ਤੇ ਇਹ ਇਹਨਾਂ ਨੇ ਇਸ ਤਰ੍ਹਾਂ ਕਰਨਾ ਵਾ। ਤੂੰ ਮੇਰਾ ਵੀਰ ਕੰਮ ਖਿੱਚ ਕੇ ਰੱਖ, ਇਹੋ ਜਿਹਾ ਕੰਮ ਛੱਡਣਾ ਨਹੀਂ ਆ। ਕੋਈ ਗੱਲ ਨਹੀਂ, ਉੱਥੇ ਤੂੰ ਲਵਾ ਕਰਾ ਦੀਵਾਨ, ਲਵਾ ਕਰਾ ਤੇ ਤਗੜਾ ਆ ਮਹਾਰਾਜਾ ਦਲੀਪ ਸਿੰਘ ਦੇ ਕਬਰ ਤੇ ਲਵਾ ਤੇ ਦੀਵਾਨ ਤਗੜਾ, ਦੱਸੋ ਉੱਥੇ ਜਾ ਕੇ ਵੀ ਇਹ ਕੰਮ ਇਸ ਤਰ੍ਹਾਂ ਕਰਨਾ ਸੀ। ਤੇ ਜੇ ਜ਼ਿਆਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਫਿਰ ਤੈਨੂੰ ਪਤਾ ਆਧਾਰ ਕਾਰਡ ਮੇਰੇ ਵੱਲ ਸੈਂਡ ਕਰਾ ਦਿਆ ਕਰ। ਜ਼ਿਆਦਾ ਤੈਨੂੰ ਪਰੇਸ਼ਾਨ ਕਰੂ ਤੇ ਆਧਾਰ ਕਾਰਡ ਮੇਰੇ ਸੈਂਡ ਕਰਾ ਕਰ। ਤੈਨੂੰ ਸਾਰੀ ਗੇਮ ਦਾ ਪਤਾ ਤਾਂ ਹੈਗਾ ਹੀ ਹੈ, ਤੂੰ ਕਿਤੇ ਘੱਟ ਜਾਣਦਾ। ਮੁੜ ਕੇ ਮੈਂ ਇਤਿਹਾਸ ਬਣਾਉਣਾ ਨਾ ਤੇ ਤੂੰ ਇਤਿਹਾਸ ਗਾਉਣਾ ਨਾ। ਇਤਿਹਾਸ ਮੈਂ ਬਣਾ ਦੇਣਾ, ਗਾਉਂ ਤੂੰ ਦੇਣਾ। ਤੇ ਕੋਈ ਗੱਲ ਨਹੀਂ, ਆਪਣਾ ਤੂੰ ਕੰਮ ਖਿੱਚ ਕੇ ਰੱਖ। ਜ਼ਿਆਦਾ ਪਰੇਸ਼ਾਨੀ ਆਈ ਤੇ ਸਾਰੀ ਗੇਮਾਂ ਦਾ ਤੈਨੂੰ ਪਤਾ, ਇਹ BAAZ Studio ਭਰਾ ਤੇਰਾ ਬੈਠਾ ਪੰਜਾਬ 'ਚ। ਕੋਈ ਨਹੀਂ, ਤੂੰ ਇੰਗਲੈਂਡ ਦੱਸ ਕਰਾਂ ਮਹਾਰਾਣੀ ਕਿਵੇਂ ਚੁੱਕ ਕੇ ਲੈ ਗਈ ਆਪਣੇ ਦਲੀਪ ਸਿੰਘ ਨੂੰ ਤੇ ਕਿਵੇਂ ਕਿਵੇਂ ਕੀ ਕੀ ਹੋਇਆ, ਚੰਗੀ ਤਰ੍ਹਾਂ ਦੱਸ ਤੇ ਆ ਵਿਸਥਾਰ ਨਾਲ ਵੀਡੀਓ ਦੇ ਲਾਸਟ ਤੇ ਸੁਣਿਓ। ਮੈਂ ਹੋਰ ਵੀ ਇੱਕ ਦੋ ਗੱਲਾਂ ਇਹਦੇ ਨਾਲ ਹੀ ਜੁੜਦੀਆਂ ਕਰਨੀਆਂ ਵਾ।
ਜੁੜਦੀਆਂ ਇਸ ਤਰ੍ਹਾਂ ਵੀ ਸਾਡੇ ਆਪਣੇ ਬੰਦੇ ਸਾਨੂੰ ਬੜਾ ਇਤਿਹਾਸ ਨੂੰ ਦੱਸਣ ਨਹੀਂ ਦਿੰਦੇ। ਠੀਕ ਆ, ਪਹਿਲੇ ਸਮਿਆਂ ਦੇ ਵਿੱਚ ਅਸੀਂ ਮੰਨ ਲਿਆ ਸੀ ਵੀ ਆਪਣੇ ਨਾ ਤੇ ਕੋਈ ਗੁਰੂਆਂ ਦਾ ਰੋਲ ਕਰ ਸਕਦਾ, ਨਾ ਯੋਧੇ ਸੂਰਮੇ ਸਾਡੇ ਜਿਹੜੇ ਧਰਤੀ ਤੇ ਹੋਏ ਆ ਗੁਰੂ ਪੀਰ, ਉਹਨਾਂ ਦਾ ਬੰਦਾ ਇੱਕ ਰੋਲ ਨਹੀਂ ਕਰ ਸਕਦਾ ਆ। ਚਲੋ, ਜਦੋਂ ਦਾ ਤਕਨੀਕ ਬਣੀ, ਉਹ ਚਾਰ ਸਾਹਿਬਜ਼ਾਦੇ ਫਿਲਮ ਆਈ ਜਾਂ ਕੁਛ ਹੋਰ, ਤੇ ਹੁਣ ਹੋਰ ਵੀ ਆ ਕੀ ਆ ਗਿਆ ਜਿਹੜਾ ਏਵੀ ਕੇ ਕੀ ਲੀਵੀ ਕੀ ਆਖੀ ਜਾਂਦੇ ਜੇ। ਇਹਦੇ ਨਾਲ ਹੁਣ ਤੇ ਬੜੀਆਂ ਸੋਹਣੀਆਂ ਫਿਲਮਾਂ ਗੁਰੂਆਂ ਦੇ, ਇੱਕ ਸਿੱਖੀ ਦੀਆਂ ਤੇ ਇੱਕ ਯੋਧਿਆਂ ਸੂਰਮਿਆਂ ਦੀਆਂ ਬੜੀਆਂ ਵਧੀਆ ਪੇਸ਼ ਕੀਤੀਆਂ ਜਾ ਸਕਦੀਆਂ ਵਾ ਤੇ ਬੜੀ ਜਾਣਕਾਰੀ ਮਿਲ ਸਕਦੀ ਆ ਰਿਐਲਿਟੀ ਦੇ ਵਿੱਚ, ਅਸਲੀਅਤ ਵੀ ਆਹ ਸੰਨ ਸੀ, ਆਹ ਤਰੀਕਾਂ ਵਾ, ਇੱਦਾਂ ਯੋਧੇ ਆ ਹੋਏ ਇੰਨੇ, ਇਹ ਬਿਲਕੁਲ ਸੱਚਾਈ ਜਿਹੀ ਲੱਗਣੀ ਆ ਵੀ ਵਾਕਈ ਯਾਰ ਆਹ ਤੇ ਰੀਅਲ ਆ, ਸੱਚਾਈ ਆ। ਆਹ ਝੂਠ ਤੇ ਬੜਾ ਹੀ ਕੁਝ ਸੁਣੀ ਜਾਂਦਾ। ਕੱਲ੍ਹ ਪਰਸੋਂ ਮੈਂ ਉਹ ਕਿਹੜੀ ਫਿਲਮ ਵੇਖੀ ਆ, ਕਾਂਤਾਰਾ ਆਈ ਜੇ ਹੁਣ ਆਹ ਬਾਲੀਵੁੱਡ ਹਾਲੀਵੁੱਡ ਦੀ ਲੱਗੀ ਆ। ਤੁਸੀਂ ਕਾਂਤਾਰਾ ਫਿਲਮ ਵੇਖ ਲਓ ਤੇ ਤੁਹਾਂ ਲੱਗਣਾ ਹਨਾ, ਲੈ ਆਹ ਤੇ ਬੰਦੇ ਨੇ ਇਕੱਲੇ ਨੇ ਦੁਨੀਆ ਹਿਲਾ ਤੀ ਆ। ਲੈ ਉਹ ਪਤਾ ਹੀ ਨਹੀਂ ਕਿੱਧਰ ਨੂੰ ਉੱਡਦਾ ਫਿਰਦਾ, ਉਹ ਕੀ ਕਰਦਾ ਫਿਰਦਾ, ਉਹ ਪਤਾ ਹੀ ਨਹੀਂ ਕੀ ਕੋਲੋਂ ਹੀ ਜੋੜ ਜਾੜ ਕੇ ਬਣਾ ਤਾ ਸੀ ਵੀ ਇਸ ਤਰ੍ਹਾਂ ਉਹ ਜੰਗਲਾਂ 'ਚ ਰਹਿੰਦੇ ਸੀ, ਜੰਗਲੀਏ ਸੀ, ਉੱਥੇ ਸ਼ਕਤੀਆਂ ਪ੍ਰਦਰਸ਼ਨ ਹੋ ਗਈਆਂ, ਉਹ ਇਕੱਲਾ ਹੀ ਬੰਦੇ 'ਚ ਸ਼ੇਰ ਵੜ ਜਾਂਦਾ ਸੀ, ਸ਼ੇਰ ਉਹ 'ਚੋਂ ਨਿਕਲ ਜਾਂਦਾ ਸੀ, ਕਦੀ ਉਹਦੇ 'ਚ ਪਤਾ ਨਹੀਂ ਕੀ ਲਹੂ ਪੀਤੀ ਜਾਂਦਾ ਸੀ ਤੇ ਬੰਦੇ ਖਾਈ ਜਾਂਦਾ ਸੀ, ਪਤਾ ਨਹੀਂ ਕੀ ਕੁਛ, ਮਤਲਬ ਉਹਨਾਂ ਹੀ ਬੜਾ ਉਹਨੂੰ ਕਰਤਾ। ਤੇ ਹੋਰ ਦੱਸੋ ਕੀ ਆ, ਝੂਠ ਨੂੰ ਹੀ ਬਣਾ ਤਾ। ਤੇ ਉਹ ਹੁਣ ਉਹਦਾ ਜਿੰਨਾ ਅਸਰ ਲੋਕਾਂ ਤੇ ਹੋਏ ਨਾ ਵਾ ਵੀ ਉਹ ਜਿਹੜੀ ਫਿਲਮ ਜਿਹੜੀ ਆ ਚੱਲਣ ਡਈ ਹੈ ਨਾ, ਕਾਂਤਾਰਾ ਫਿਲਮ ਜੇ, ਉਹਦਾ ਕਿਤੇ ਇੱਥੇ ਵੀ ਕੱਢ ਕੁੱਢ ਲਓ, ਬੜੀ ਬਲਾ ਫਿਲਮ ਬਣਾਈ ਜੇ। ਮੈਂ ਵੀ ਵਿਹਲਾ ਹਾਂ ਤੇ ਮੈਂ ਵੀ ਵੇਖਣ ਪੈ ਗਿਆ ਤੇ ਉਹ ਬੜਾ ਯਾਰ ਉਹਨਾਂ ਨੇ ਉਹ ਝੂਠ ਫਰੇਬ ਜਿਹਾ ਬੜਾ ਰਲਾਇਆ ਉਹਦੇ 'ਚ। ਤੇ ਇਸ ਕਰਕੇ ਅਸੀਂ ਆਹੁੰਦੇ ਹਾਂ ਵੀ ਆਪਣਾ ਤੇ ਝੂਠ ਫਰੇਬ ਨਹੀਂ, ਆਪਣਾ ਤੇ ਹੈ ਹੀ ਸੱਚ ਆ। ਤੇ ਇਹ ਤੇ ਚੰਗੀ ਤਰ੍ਹਾਂ ਵਿਖਾਓ, ਕੋਈ ਦੱਸੋ। ਜੇ ਕੋਈ ਦੱਸਦਾ ਤੇ ਉਹਦੀਆਂ ਲੱਤਾਂ ਖਿੱਚਦੇ ਜੇ, ਜੇ ਕੋਈ ਫਿਲਮ ਬਣਾਉਂਦਾ ਤੇ ਤਾਂ ਨਹੀਂ ਜੇ। ਹਾਂ ਲੈ, ਹੁਣ ਤੁਹਾਨੂੰ ਪਤਾ, ਵੇਖੋ ਚਾਰ ਸਾਹਿਬਜ਼ਾਦਾ ਫਿਲਮ ਵੀ ਬੜੀ ਚੱਲੀ ਆ, ਜੱਸੜ ਨੇ ਕੱਢੀ ਤੇ ਕਿੰਨੀ ਲੋਕਾਂ ਨੇ ਫਿਲਮ ਵੇਖੀ। ਤੇ ਗਿੱਪੀ ਨੇ ਜਿਹੜੀ ਫਿਲਮ ਬਣਾਈ ਸੀ ਅਕਾਲ, ਮੈਂ ਤੇ ਮੇਰਾ ਬੇਟਾ ਵੇਖ ਕੇ ਆਏ ਹਾਂ ਤੇ ਫਿਲਮ, ਓਏ ਰੱਬਾ, ਐਡੀ ਕਮਾਲ ਦੀ ਤੇ ਇਸ ਤਰ੍ਹਾਂ ਵਿਖਾਇਆ ਗਿਆ ਵੀ ਸਾਡੇ ਸਿੰਘ ਜੁਝਾਰੂ ਕਿਸ ਤਰ੍ਹਾਂ ਲੜਦੇ ਸੀ ਜੰਗਲਾਂ 'ਚ ਰਹਿ ਕੇ ਤੇ ਦਰ ਤੇ ਇਹਨੂੰ ਦੇਗ ਤੇ ਚੜ੍ਹ ਕੇ ਇਹਨੂੰ ਤੇਗ ਕਿਵੇਂ ਵਾਹੁੰਦੇ ਸੀ। ਇੰਨੀ ਸੋਹਣੀ ਫਿਲਮ ਬਣਾਈ ਸੀ ਨਾ ਗਿੱਪੀ ਗਰੇਵਾਲ ਨੇ, ਤੇ ਉੱਥੇ ਵੀ ਕਿਸੇ ਬਾਹਰ ਦੇ ਨਹੀਂ, ਸਾਡਿਆਂ ਨਹੀਂ ਚੱਲਣ ਦਿੱਤੀ। ਉਹ ਰੋਇਆ ਪਿੱਟਿਆ ਬੜਾ, ਆਂਹਦਾ ਮੇਰੇ ਤੋਂ ਬੜੀਆਂ ਜਥੇਬੰਦੀਆਂ ਨੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਰੁਪਈਆ ਮੈਂ ਦਿੱਤਾ ਵਾ ਇਹ ਫਿਲਮ ਲਵਾਉਣ ਲਈ। ਫਿਲਮ ਲਵਾ ਤੀ ਆ ਤੇ ਫਿਲਮ ਨੂੰ ਭੰਬਲ ਭੂਸਿਆ ਜਿਹਾ ਜੀ ਪਾ ਛੱਡਿਆ ਤੇ ਉਹ ਬਹੁਤੀ ਲੰਬੀ ਚੱਲਣ ਹੀ ਨਹੀਂ ਦਿੱਤੀ, ਨਾ ਚੱਲੀ ਨਹੀਂ। ਆਂਹਦੇ ਸਿਨਮੇ ਸਾੜ ਦੇਣੇ, ਉਹ ਕਰ ਦੇਣੇ, ਇਹ ਕਰ ਦੇਣਾ। ਉਹ ਡਰਦੇ ਹੀ ਨਹੀਂ ਕਈ ਗਏ ਵੀ ਕੀ ਇੱਥੇ ਹੋਰ ਨਾ ਕੋਈ ਸਿਆਪਾ ਪੈ ਜੇ। ਪਰ ਮੈਂ ਵੇਖੀ ਤੇ ਮੈਂ ਅਜੇ ਹੋਰ ਦੋ ਤਿੰਨ ਵਾਰ ਵੇਖਣੀ ਸਿਨਮੇ 'ਚ, ਉਹ ਲੱਥ ਹੀ ਗਈ।
ਮੈਨੂੰ ਤਾਂ ਫਿਲਮ ਨੇ ਮਜ਼ਾ ਹੀ ਦਵਾਤਾ ਤੇ ਫਿਲਮ ਨੇ ਇੰਨਾ ਜੋਸ਼ ਸਰੀਰ 'ਚ ਲਿਆਤਾ ਸੀ ਵੀ ਵਾਕਈ ਬੰਦੇ ਜਿਹੜੇ ਨਾ, ਜਿਹੜੇ ਜੇ ਸੋਚਦੇ ਆ ਨਾ ਗੁਰਸਿੱਖ ਬਣਨਾ ਵਾ ਜਾਂ ਕੁਛ ਕਰਨਾ ਵਾ, ਉਹ ਗੁਰੂਆ ਫਿਲਮ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ ਤੇ ਸਾਡੇ ਆਪਣੇ ਰੋਕੀ ਜਾਂਦੇ। ਤੇ ਆਹ ਗੱਲਬਾਤ ਆ, ਪਰੇਸ਼ਾਨੀਆਂ ਬਾਹਰੋਂ ਕੋਈ ਨਹੀਂ ਜੇ ਦਿੰਦਾ, ਤੁਹਾਡੇ ਆਪਣੇ ਹੀ ਤੁਹਾਨੂੰ ਪਰੇਸ਼ਾਨੀਆਂ ਦੇਈ ਜਾਂਦੇ ਜੇ, ਉਹੋ ਹੀ ਗਾਂਹ ਤੁਰਨ ਨਹੀਂ ਦਿੰਦੇ। ਕਿਸੇ ਦੀ ਲਾ ਲਓ, ਜੇ ਧਾਰਮਿਕ ਸੰਸਥਾਵਾਂ 'ਚ ਲਾ ਲਓ, ਧਾਰਮਿਕ ਬੰਦੇ ਤੁਹਾਡਾ, ਜੇ ਤੁਸੀਂ ਧਾਰਮਿਕ ਮਸਲੇ 'ਚ ਅੱਗੇ ਵਧਦੇ, ਤੁਹਾਡੇ ਧਾਰਮਿਕ ਹੀ ਬੰਦੇ ਲੱਤਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਜੇ। ਕਾਰੋਬਾਰ 'ਚ ਵਧਣ ਲੱਗਦੇ ਜੇ ਤੇ ਜਿਹੜਾ ਤੁਹਾਡਾ ਕਾਰੋਬਾਰ ਆ ਉਹ 'ਚ ਦਬਾ ਦਬ ਹੀ ਚੜ੍ਹ ਜਾਂਦੇ ਜੇ ਤੇ ਵੀ ਇਹ ਬੰਦਾ ਅੱਗੇ ਨਾ ਚੱਲ ਜੇ। ਹੁਣ ਇਹਨੂੰ ਪਰਸਮਨੀ ਦਾ ਆਪਣੇ ਦਾ ਭਿੰਦਰ ਸਿੰਘ ਦਾ ਜਿੱਦਾਂ ਮੈਂ ਉਹਦਾ ਇਹ ਚੀਜ਼ ਤੇ ਮੈਂ ਉਦੋਂ ਹੀ ਨੋਟ ਕਰ ਲਈ, ਛੋਟੇ ਵੀਰ, ਛੋਟਾ ਨਹੀਂ, ਅਸੀਂ ਇਕੱਠੇ ਹੀ ਆ ਤੇ ਨਹੀਂ ਵੱਡੇ ਵੀ, ਤੂੰ ਵੱਡਾ ਲੱਗਦਾ ਨਾ। ਤੇ ਇਹ ਤੇ ਮੈਂ ਤੇਰੀ ਉਦੋਂ ਹੀ ਨੋਟ ਕਰ ਲਈ, ਮੈਂ ਯਾਰਾਂ ਦੀ ਮਾਰਦੀ ਛਾਲਾਂ ਵੀਡੀਓ ਤੁਰੀ ਜਾਂਦੀ, ਲੋਕ ਵੇਖ ਰਹੇ ਆ, ਲੋਕਾਂ ਨੂੰ ਵਧੀਆ ਲੱਗ ਰਿਹਾ, ਮੈਨੂੰ ਖੁਦ ਮਹਿਸੂਸ ਬੜਾ ਵਧੀਆ ਲੱਗਾ। ਤੇ ਮੈਂ ਕਿਹਾ ਇਹ ਪਰਸਮਨੀ ਨੇ ਮਣੀ ਸਾਡਾ ਲੰਘ ਜਾਣਾ ਅੱਗੇ ਵਾਹਵਾ ਤੇ ਕੰਮ ਚੱਲ ਜਾਣਾ, ਪਰ ਕੰਮ ਚੱਲ ਜਾਣਾ ਕਿ ਇਤਿਹਾਸ ਦੱਸੂਗਾ ਤੇ ਸੈਲੀਬ੍ਰੇਟ ਹੋਊਗਾ, ਬੰਦਾ ਸਾਡਾ ਮਸ਼ਹੂਰ ਹੋ ਰਿਹਾ ਦਿਨੋਂ ਦਿਨ। ਚਲੋ ਚੰਗੀ ਗੱਲ ਆ। ਤੇ ਉਹਨਾਂ ਨੂੰ ਨਾਲਦਿਆਂ ਨੂੰ ਇਹ ਨਹੀਂ ਆ ਵੀ ਅਸੀਂ ਵੀ ਕੁਛ ਕਰੀਏ, ਉਹਨਾਂ ਨੂੰ ਮਸਲਾ ਇਹ ਆ ਵੀ ਇਹ ਕੁਛ ਕਰਨ ਦਿਆ, ਇਹਨੂੰ ਰੋਕੀਏ, ਅਸੀਂ ਨਹੀਂ ਕਰਨਾ, ਨਾ ਕਰਨ ਦੇਣਾ। ਉਹ ਨਿੱਕੇ ਹੁੰਦੇ ਵਾਲੀ ਗੱਲ, ਨਾ ਖੇਡਣਾ ਨਾ ਖੇਡਣਾ, ਖੁੱਤੀ 'ਚ ਭੱਜ ਜਾਂਦੇ ਨਾ ਨਿੱਕੇ ਹੁੰਦੇ, ਇੱਕੋ ਕੰਮ ਹੀ ਖਰਾਬ ਕਰਕੇ ਭੱਜਦੇ ਤੇ ਆਪਾਂ ਵੀ ਜੇ ਨਹੀਂ ਖੇਡਣਾ ਮੈਨੂੰ ਖਿਡਾਉਣਾ ਤੇ ਆ ਹੀ ਫਿਰ ਅਸੀਂ ਚੱਲੇ ਹੀ ਖਰਾਬ ਕਰਕੇ ਕੰਮ। ਤੇ ਆਹ ਗੱਲਾਂ ਬਾਤਾਂ ਵਾ, ਕੋਈ ਰਲ ਮਿਲ ਕੇ ਤੇ ਕੋਈ ਮਸਲਿਆਂ 'ਚ ਸਾਂਝੇ ਸਲਾਹ ਨਾਲ ਕੰਮ ਕਰ ਲਿਆ ਕਰੋ, ਐਵੇਂ ਨਾ ਆਪਣੀਆਂ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰਿਆ ਕਰੋ। ਇਤਿਹਾਸ ਨੂੰ ਥੋੜ੍ਹਾ ਦੱਸੋ ਅਗਾਂਹ ਬੱਚਿਆਂ ਨੂੰ, ਫਿਲਮਾਂ ਦੇ ਰੂਪ ਵਿੱਚ, ਨਾਟਕਾਂ ਦੇ ਵਿੱਚ ਪੇਸ਼ ਕਰੋ, ਪਾਤਰ ਪੇਸ਼ ਕਰੋ। ਅੱਜ ਕੱਲ੍ਹ ਚਲੋ ਨਾ ਕਿਸੇ ਆਪਾਂ ਨਹੀਂ, ਬੰਦਾ ਨਹੀਂ ਗੁਰੂਆਂ ਦਾ ਰੂਪ ਧਾਰ ਸਕਦਾ, ਆ ਬੜਾ ਕੁਛ ਆ ਗਿਆ ਵਾ। ਤੇ ਐ ਰਿਐਲਿਟੀ ਜੇ ਵਰਗੇ ਗੁਰੂ ਸਾਹਿਬ ਤਿਆਰ ਕਰਕੇ ਉਹਨਾਂ ਦੇ ਵਰਗੀਆਂ ਆਪਣੀਆਂ ਬਣਾ ਕੇ ਬੜੀ ਸੋਹਣੀ ਚੀਜ਼ ਬਣ ਸਕਦੀ ਹੈ। ਤੇ ਇਹੋ ਜਿਹੀਆਂ ਚੀਜ਼ਾਂ ਦਾ ਉਪਰਾਲਾ ਕਰੋ, ਇੱਧਰ ਧਿਆਨ ਦਿਓ ਤੇ ਦੱਸੋ ਸੱਚਾਈਆਂ ਦਾ। ਆਪਾਂ ਜਿਹੜੀ ਸੱਚੀਆਂ ਗੱਲਾਂ ਉਹ ਨਹੀਂ ਦੱਸਣ ਦਾ, ਲੋਕ ਕੋਲੋਂ ਝੂਠ ਬਣਾ ਬਣਾ ਦੱਸੀ ਜਾਂਦੇ ਯਾਰ, ਉਹ ਚੰਗੀ ਗੱਲ ਹੈ ਫਿਰ? ਤੇ ਫਿਰ ਧਰਮ ਵਧੂ ਕਿਸ ਤਰ੍ਹਾਂ? ਕੋਈ ਵੀ ਧਰਮ ਆ, ਉਹਦੇ ਬਾਰੇ ਦੱਸੋਗੇ ਤੇ ਪਤਾ ਲੱਗੂਗਾ। ਠੀਕ ਹੈ ਜੀ, ਆਹ ਸੁਣੋ ਸਾਰਾ ਇੱਕ ਵਾਰੀ ਸਾਡੇ ਪਰਸਮਨੀ ਨੂੰ।